ਸਮਾਣਾ ਦੇ ਮਾਈਸਰ ਰੋਡ ਦੇ ਉੱਤੇ ਇੱਕ ਕਾਰ ਤੇ ਮੋਟਰਸਾਈਕਲ ਦੀ ਹੋਈ ਆਹਮਣੋ ਸਾਹਮਣੇ ਹੋਈ ਭਿਆਨਕ ਟੱਕਰ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਹੰਸਰਾਜ ਵਾਸੀ ਚਾਬਾ ਦਾ ਰਹਿਣ ਵਾਲਾ ਸੀ, ਜਦੋਂ ਆਪਣੇ ਪੋਤਿਆਂ ਨੂੰ ਲੈ ਕੇ ਸਮਾਣੇ ਦਵਾਈ ਲੈਣ ਦੇ ਲਈ ਆ ਰਿਹਾ ਸੀ। ਇਸੇ ਦੌਰਾਨ ਸਮਾਣਾ ਤੋਂ ਇੱਕ ਲਾਲ ਰੰਗ ਦੀ ਕਾਰ ਮਾਈਸਰ ਵੱਲ ਨੂੰ ਜਾ ਰਹੀ ਸੀ, ਜਿਨ੍ਹਾਂ ਦੀ ਆਹਮਣੋ ਸਾਹਮਣੇ ਟੱਕਰ ਹੁੰਦੀ, ਜਿਸ ਵਿੱਚ ਮੋਟਰਸਾਈਕਲ ਚਾਲਕ ਦੀ ਮੌਕੇ ਤੇ ਹੀ ਮੌਤ ਹੋਣ ਬਾਰੇ ਦੱਸਿਆ ਜਾ ਰਿਹਾ ਹੈ। ਬੱਚਿਆਂ ਦੀ ਹਾਲਤ ਜ਼ਿਆਦਾ ਖਰਾਬ ਹੋਣ ਕਾਰਨ ਸਮਾਣਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਬੱਚਿਆਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਜਾਂਦਾ। ਬੱਚਿਆਂ ਦੀ ਮਾਂ ਨੇ ਦੱਸਿਆ ਕਿ ਇਹਨਾਂ ਬੱਚਿਆਂ ਦੇ ਨਾਮ ਨਵਜੋਤ ਅਤੇ ਜਸ਼ਨ ਹਨ, ਜਿਨ੍ਹਾਂ ਦੀ ਉਮਰ ਲਗਭਗ 11 ਸਾਲ ਦੇ ਕਰੀਬ ਦੱਸੀ ਜਾਂਦੀ ਹੈ। ਉਹਨਾਂ ਦੱਸਿਆ ਕਿ ਮੈਂ ਜੀਰੀ ਲਗਾਉਣ ਦੇ ਲਈ ਗਈ ਹੋਈ ਸੀ, ਜਿਵੇਂ ਹੀ ਮੈਨੂੰ ਪਤਾ ਲੱਗਿਆ ਤਾਂ ਮੈਂ ਤੁਰੰਤ ਹਸਪਤਾਲ ਵਿੱਚ ਆ ਗਈ। ਹੰਸਰਾਜ ਜਸਵਿੰਦਰ ਦਾ ਸੋਹਰਾ ਲੱਗਦਾ ਸੀ, ਜਿਸ ਦੀ ਇਸ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ। ਥਾਣਾ ਸਿਟੀ ਦੇ ਏਐਸਆਈ ਸਿੰਦਰ ਸਿੰਘ ਬਾਠ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਮੈਨੂੰ ਇਸ ਹਾਦਸੇ ਬਾਰੇ ਪਤਾ ਲੱਗਿਆ ਤਾਂ ਮੈਂ ਤੁਰੰਤ ਹਸਪਤਾਲ ਦੇ ਵਿੱਚ ਆਇਆ ਹਾਂ। ਇਹਨਾਂ ਕਾਰ ਚਾਲਕਾਂ ਦੇ ਆਧਾਰ ਕਾਰਡ ਰਾਹੀਂ ਪਛਾਣ ਕਰ ਲਿੱਤੀ ਗਈ ਹੈ, ਜੋ ਕਿ ਇਹ ਵਿਅਕਤੀ ਸਮਾਣਾ ਦੇ ਰਹਿਣ ਵਾਲੇ ਹਨ। ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਉਹ ਜਿਹੜਾ ਸੀਗਾ ਜਿਹਦੇ ਬੱਚੇ ਸੀ, ਉਹਦਾ ਨਾਂ ਕੀ ਸੀ?
ਗੁਰਦੇਵ ਸਿੰਘ।
ਠੀਕ ਹੈ।
ਡਾਕਟਰ ਸਾਹਿਬ, ਹੁਣ 2 ਮਿੰਟ ਪਹਿਲਾਂ ਹਾਦਸਾ ਹੋਇਆ ਤੇ ਤੁਹਾਡੇ ਕੋਲ ਕੇਸ ਆਇਆ ਹੈ, ਕੀ ਕੀ ਪੋਜੀਸ਼ਨ ਹੈ ਇਸ ਟਾਈਮ ਜੀ?
ਹਾਂਜੀ। ਹਾਂਜੀ, ਦੋ ਬੱਚੇ ਸਾਡੇ ਕੋਲ ਆਏ ਸੀ। ਦੋਨੋਂ ਬੱਚੇ ਸਿੱਖ ਸੀਗੇ ਤੇ ਅਸੀਂ ਰੈਫਰ ਕੀਤੇ ਰਜਿੰਦਰਾ ਹਸਪੀਟਲ ਪਟਿਆਲਾ।
ਜ਼ਿਆਦਾ ਹਾਲਤ ਖਰਾਬ ਹੈ ਜੀ?
ਜ਼ਿਆਦਾ ਹਾਲਤ ਖਰਾਬ ਸੀ।
ਠੀਕ ਹੈ।
ਤੇ ਇੱਕ ਸਾਡੇ ਕੋਲ ਡੈੱਡ ਬੋਡੀ ਰਿਸੀਵ ਹੋਈ ਆ, ਉਹ ਵੀ RSI ਹੈ।
ਠੀਕ ਹੈ ਜੀ।
ਤੇ
ਇਹ ਐਂਬੂਲੈਂਸ ਜੀ ਆਪਣੀ ਲੈ ਕੇ ਆਈ ਹੈ ਕੋਈ?
ਇਹ ਪ੍ਰਾਈਵੇਟ ਐਂਬੂਲੈਂਸ ਲੈ ਕੇ ਆਈ ਹੈ।
ਪ੍ਰਾਈਵੇਟ ਲੈ ਕੇ। ਹੁਣ ਤੁਸੀਂ ਵੀ ਰੈਫਰ ਕਰਤੇ?
ਹਾਂਜੀ। ਹਾਂਜੀ, ਰੈਫਰ ਕੀਤੇ ਆ।
ਠੀਕ ਹੈ। ਉਹ ਦੂਸਰਾ ਕਲੀਅਰ ਹੈ ਜੀ, ਡੈਡ ਹੋ ਗਿਆ?
ਹਾਂਜੀ, ਉਹ ਡੈਡ ਹੈ।
ਠੀਕ ਹੈ, ਚਲੋ ਜੀ, thank you ਜੀ।
ਬਿਆਨ ਕਿਉਂ ਲਿਖਣੇ ਨੇ ਜਿਹੜਾ
ਬਿਆਨ
ਨਹੀਂ ਲਿਓ ਬੱਚਿਆਂ
ਆ ਜਾਓ ਤੁਸੀਂ, ਚਲੀਏ।
ਉਹਦਾ ਡੈਡੀ ਬੁਲਾਓ ਜਿਹੜਾ ਬੱਚਿਆਂ ਦਾ ਜਿਹੜਾ
ਉਹ ਉੱਥੇ ਪਟਿਆਲੇ ਗਿਆ ਜੀ।
ਇੱਕ ਜਿਹੜਾ ਸੀਗਾ ਬੰਦੇ ਦੀ ਡੈਥ ਹੋਈ ਹੈ, ਮਾਈਸਰ ਰੋਡ ਤੇ ਐਕਸੀਡੈਂਟ ਹੋਇਆ ਅੱਜ। ਉਹਦੇ ਸੰਬੰਧ 'ਚ ਅਸੀਂ ਦੋ ਬੰਦੇ ਹੀ, ਜਿਹੜਾ ਡਰਾਈਵਰ ਸੀ ਉਹ ਵੀ ਦਾਖਲ ਆ ਤੇ ਦੂਜੇ ਜਿਹੜੇ ਸੀਗੇ ਉਹ ਦੋ ਬੱਚੇ ਰਜਿੰਦਰਾ ਦੇ ਰੈਫਰ ਕਰੇ ਨੇ।
ਰੈਫਰ ਕਰੇ ਨੇ।
ਹਾਂਜੀ।
ਇਹਨਾਂ ਦੀ ਕੋਈ ਜਾਣ ਪਛਾਣ ਕਰੀਏ ਵੀ ਕਿੱਥੇ ਦੇ ਵਿਅਕਤੀ ਨੇ ਇਹ ਕੁਝ?
ਚਾਬੇ ਪਿੰਡ ਦੇ ਦੱਸ ਨੇ, ਚਾਬੇ।
ਹਾਂਜੀ, ਚਾਬਾ ਪਿੰਡ ਦੇ ਨੇ।
ਚਾਬਾ ਪਿੰਡ ਦੇ। ਹਾਂ, ਜਿਹੜੇ ਮ੍ਰਿਤਕ ਸੀ ਚਾਬੇ ਪਿੰਡ ਦਾ।
ਇਹਨਾਂ ਦੀਆਂ ਵੀ ਕੋਈ ਲੱਗੀਆਂ ਸੱਟਾਂ ਵਗੈਰਾ ਕੋਈ?
ਕਿਹਨਾਂ ਦੀ?
ਇਹਨਾਂ ਦੀ ਗੱਡੀ ਚਾਲਕ ਵਾਲਿਆਂ ਦੀ।
ਨਹੀਂ, ਗੱਡੀ ਚਾਲਕ ਤਾਂ ਸਮਾਣੇ ਦਾ, ਜਿਹੜਾ ਮ੍ਰਿਤਕ ਸੀ ਉਹ ਚਾਬੇ ਦਾ ਸੀ।
ਠੀਕ ਹੈ।
ਹਾਂ, ਸੱਟਾਂ ਸੁੱਟਾਂ ਦੇ ਤਾਂ ਲੱਗੀਆਂ ਇਹਨਾਂ।
ਜਿਹੜਾ ਗੱਡੀ ਚਾਲਕ ਹੈ ਜੀ, ਉਹਨਾਂ ਦੇ ਨਾਮ ਕੀ ਨੇ ਜੀ?
ਭਰਤ ਸਿੰਘ, ਭਰਤ ਦੱਸਿਆ, ਭਰਤ ਸ਼ਰਮਾ ਸਾਨੂੰ ਰਜਿੰਦਰ ਸਿੰਘ।
ਠੀਕ ਹੈ।
ਆਨੰਦ ਕਲੋਨੀ ਜਿਹੜੀ ਵੜੈਚ ਕਲੋਨੀ ਨਾਲ ਆ।
ਠੀਕ ਹੈ।
ਇੱਕ ਨਾਲ ਇਹਦੇ ਜਿਹੜਾ ਪਾਰਸਪ੍ਰੀਤ ਨਾਲ ਸੀਗਾ, ਜਿਹੜਾ ਮ੍ਰਿਤਕ ਸੀਗਾ ਹੰਸਰਾਜ ਜਾਂ ਪਿਆਰਾ ਲਾਲ ਉੱਥੋਂ ਦਾ ਚਾਬੇ ਦਾ, ਦੋ ਬੱਚੇ ਹੀ ਨਾਲ, ਇੱਕ ਨਵਜੋਤ ਸਿੰਘ ਜਸ਼ਨ, ਉਹ ਰਜਿੰਦਰਾ ਰੈਫਰ ਕੀਤਾ।
ਠੀਕ ਹੈ। ਇਹ ਮੋਟਰਸਾਈਕਲ ਤੇ ਗੱਡੀ ਦੀ ਟੱਕਰ ਹੋਈ ਹੈ ਜੀ?
ਹਾਂਜੀ, ਕਾਰ ਦੇ।
ਠੀਕ ਹੈ ਜੀ।